ਦੱਸਿਆ, ਕਹਿਣ ਲੱਗੇ, ਜਿਹੜਾ ਤੁਹਾਡਾ ਮੋਦੀ ਨਾਨਕ ਹੈ, ਮੈਂ ਉਹਦਾ ਸਹੁਰਾ ਹਾਂ ਤੇ ਤੁਹਾਡੇ ਕੋਲ ਮੈਂ ਫਰਿਆਦ ਇਹ ਲੈ ਕੇ ਆਇਆ ਹਾਂ, ਪੁਕਾਰ ਮੇਰੀ ਇਹ ਹੈ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਵਾਧਾ ਨਿਕਲਿਆ ਹੈ 760 ਰੁਪਈਏ, ਉਹ ਤੁਸੀਂ ਉਹਦੇ ਪਰਿਵਾਰ ਨੂੰ ਦੇ ਦਿਓ, ਬੱਚਿਆਂ ਨੂੰ, ਘਰ ਵਾਲੀ ਨੂੰ ਦਿਓ, ਤਾਂ ਕਿ ਪਰਿਵਾਰ ਦਾ ਤੇ ਗੁਜ਼ਾਰਾ ਚੱਲੇ ਉਸ ਮਾਇਆ ਨਾਲ। ਤੇ ਦੌਲਤ ਖਾਂ ਕਹਿੰਦਾ, ਗੁਰੂ ਨਾਨਕ ਸਾਹਿਬ ਨੇ ਇਹ ਮਾਇਆ ਫਕੀਰਾਂ ਦੇ ਵਿੱਚ ਵਰਤਾਉਣ ਨੂੰ ਕਹੀ। ਮਹਾਰਾਜ ਨੇ ਆਖਿਆ ਸੀ, ਜਿਹੜਾ ਵਾਧਾ ਨਿਕਲਿਆ ਹੈ ਇਹ ਗਰੀਬਾਂ ਵਿੱਚ, ਫਕੀਰਾਂ ਵਿੱਚ, ਲੋੜਵੰਦਾਂ ਵਿੱਚ ਵੰਡ ਦਿਆ, ਵੇਖਿਆ ਜੇ ਕਿਤੇ ਆਪ ਨਾ ਰੱਖ ਲਏ। ਤੇ ਦੌਲਤ ਖਾਂ ਕਹਿੰਦਾ ਜੀ, ਮਹਾਰਾਜ ਦਾ ਤੇ ਇਹ ਬਚਨ ਹੈ। ਤੇ ਉਸ ਵੇਲੇ ਹੁਣ ਬਾਬਾ ਮੂਲ ਚੰਦ ਕਹਿਣ ਲੱਗੇ, ਕਹਿੰਦੇ ਨਾਨਕ ਸ਼ਦਾਈ।